ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਅੱਜ ਆਪਾਂ ਬਣਾਉਣੇ ਆ ਖੀਰੇ ਦਾ Raita. ਲਓ ਜੀ, ਆਪਾਂ ਨੇ ਆ ਦੋ ਖੀਰੇ ਲੈ ਲਏ। ਖੀਰੇ ਨੂੰ ਆਪਾਂ ਕੱਟ ਕੇ ਇਦਾਂ ਘਸਾ ਲੈਂਦੇ ਹਾਂ, ਕਿਉਂਕਿ ਹੁਣ ਤਾਂ ਖੀਰੇ ਕੌੜੇ ਵੀ ਨਹੀਂ ਹੈਗੇ ਜੀ, ਪਰ ਥੋੜਾ ਜਿਹਾ ਆਪਾਂ ਫਿਰ ਵੀ ਘਸਾ ਲੈਂਦੇ ਹਾਂ। ਜਿਹੜਾ ਇਹਨਾਂ ਦੇ ਵਿੱਚ ਕੌੜਾਪਣ ਉਹ ਨਿਕਲ ਜੂਗਾ। ਲਓ ਜੀ, ਦੂਜੇ ਖੀਰੇ ਨੂੰ ਵੀ ਆਪਾਂ ਇਦਾਂ ਹੀ ਘਸਾ ਲੈਂਦੇ ਹਾਂ। ਬਹੁਤ ਮਿਹਨਤ ਨਾਲ ਵੀਡੀਓ ਬਣਦੀ ਹੈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸ਼ੇਅਰ ਵੀ ਕਰਦਿਆ ਕਰੋ। ਲਓ ਜੀ, ਖੀਰਿਆਂ ਦਾ ਕੌੜਾਪਣ ਨਿਕਲ ਗਿਆ। ਹੁਣ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ, ਕਿਉਂਕਿ ਛਿਲਕਾ ਥੋੜਾ ਜਿਹਾ ਇਹਨਾਂ ਦਾ ਕੈੜਾ ਜੀ, ਇਸ ਲਈ ਆਪਾਂ ਛਿੱਲ ਲੈਂਦੇ ਹਾਂ। ਜੇ ਤਾਂ ਥੋੜੇ ਜਿਹੇ ਤਾਜ਼ੇ ਜਿਹੇ ਹੋਣ ਉਹਨਾਂ ਦਾ ਤਾਂ ਫਿਰ ਵਿੱਚੇ ਖਾਧਾ ਜਾਂਦਾ ਛਿਲਕਾ। ਇਹ ਥੋੜੇ ਜਿਹੇ ਹਾਰਡ ਜਿਹਾ ਹੋਇਆ ਪਿਆ, ਇਸ ਲਈ ਆਪਾਂ ਛਿਲਕੇ ਨੂੰ ਛਿੱਲੇ ਲੈਂਦੇ ਹਾਂ, ਉੱਪਰੋਂ ਲਾ ਦਿੰਦੇ ਹਾਂ। ਚਲੋ ਜੀ, ਸਾਰੇ ਖੀਰੇ ਛਿੱਲ ਕੇ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਖੀਰੇ ਆਪਾਂ ਨੇ ਛਿੱਲ ਲਏ। ਹੁਣ ਖੀਰੇ ਨੂੰ ਆਪਾਂ ਕੱਦੂਕਾਸ਼ ਕਰਦੇ ਹਾਂ। ਆਪਾਂ ਇੱਧਰ ਮੋਟੇ ਪਾਸੇ ਨਾਲ ਕੱਦੂਕਾਸ਼ ਕਰਾਂਗੇ। ਇਹਦਾ ਆਪਾਂ ਨੇ ਆਹ ਵਿੱਚੋਂ ਬੀ ਨਹੀਂ ਲੈਣੇ ਜੀ, ਆਲੇ ਦਾਲੇ ਵਾਲੀ ਚੀਜ਼ ਉਹ ਕਰਨੀ ਹੈ ਕੱਦੂਕਸ, ਬੀ ਵਿੱਚੋਂ ਆਪਾਂ ਇਹਦੇ ਛੱਡ ਦੇਵਾਂਗੇ ਇਦਾਂ ਚਾਰ ਚਫੇਰੇ ਘੁਮਾ ਕੇ, ਕਿਉਂਕਿ ਬੀ ਵਿੱਚ ਵਧੀਆ ਨਹੀਂ ਲੱਗਦੇ ਜੀ ਖੀਰੇ ਦੇ, ਰਾਇਤੇ ਦੇ ਸਵਾਦ ਟੇਸਟ ਨਹੀਂ ਆਉਣਾ ਫਿਰ ਜੇ ਵਿੱਚ ਬੀਜ ਮੂੰਹ ਚ ਆਏਂਗੇ। ਕਿਉਂਕਿ ਬਾਹਰ ਚੁੱਲ੍ਹੇ ਤੇ ਗਰਮੀ ਬਹੁਤ ਹੁੰਦੀ ਹੈ ਜੀ, ਆਪਾਂ ਨੂੰ ਪਤਾ ਹੀ ਹੈ ਆਪਣੇ ਚੁੱਲ੍ਹੇ ਤੇ ਸੱਤ ਹੈ ਨਹੀਂ, ਇਸ ਲਈ ਵੀਡੀਓ ਦਾ ਬਹੁਤ ਔਖਾ ਹੋ ਜਾਂਦਾ ਬਣਾਉਣ ਦਾ। ਇਹਨੇ ਕਰੂ ਮੈਂ ਮਹਾਰਾਜ ਕਿਰਪਾ ਕਰਨਗੇ, ਆਪਣੀ ਰਸੋਈ ਤਿਆਰ ਹੋ ਜਾਵੇ, ਫੇਰ ਉੱਥੇ ਬਣਾਉਣੀ ਚੀਜ਼ ਸੁਖਾਲੀ ਹੋ ਜਾਂਦੀ ਹੈ ਅੰਦਰ। ਉਰੇ ਧੁੱਪ ਤੇ ਸੇਕ ਬਹੁਤ ਹੁੰਦਾ। ਲਓ ਜੀ, ਖੀਰਾ ਆਪਾਂ ਨੇ ਕੱਦੂਕਾਸ਼ ਕਰ ਲਿਆ, ਵਿੱਚੋਂ ਬੀ ਕੱਢਤੇ।
ਲਓ ਜੀ, ਆਪਾਂ ਨੇ ਗੈਸ ਤੇ ਤਵਾ ਧਰ ਲਿਆ। ਗੈਸ ਤਵਾ ਆਪਣਾ ਐਨ ਬਿਲਕੁਲ ਸੁੱਕ ਗਿਆ। ਆਪਾਂ ਘੱਟ ਤੇ ਕਰਕੇ ਤਵਾ ਧਰਿਆ, ਫੁੱਲ ਨਹੀਂ ਕਰਿਆ ਹੈਗਾ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀਰਾ। ਅੱਧਾ ਕੁ ਚਮਚਾ ਆਪਾਂ ਜੀਰੇ ਦਾ ਪਾ ਲੈਂਦੇ ਹਾਂ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਹਲਕੀ ਹਲਕੀ ਆਂਚ ਤੇ ਉਹ ਕਰਾਂਗੇ, ਭੁੰਨਾਂਗੇ, ਰੋਸਟ ਕਰਾਂਗੇ। ਹਲਕੀ ਹਲਕੀ ਆਂਚ ਤੇ ਕਰਾਂਗੇ, ਕਿਉਂਕਿ ਇਹ ਕਾਲਾ ਨਾ ਹੋਵੇ ਤੇ ਭੁੱਜਿਆ ਵੀ ਜਾਵੇ, ਕਿਉਂਕਿ ਭੁੰਨੇ ਜੀਰੇ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਜੀ। ਇਹਨੂੰ ਆਪਾਂ ਹਲਕੀ ਹਲਕੀ ਅੱਗ ਤੇ ਭੁੰਨ ਲੈਂਦੇ ਹਾਂ। ਜੇ ਰਾਇਤੇ ਦੇ ਵਿੱਚ ਭੁੰਨਿਆ ਜੀਰਾ ਬਾਹਲਾ ਵਧੀਆ ਲੱਗਦਾ ਜੀ ਪਾਇਆ ਹੋਇਆ, ਕਿਉਂਕਿ ਰਾਇਤੇ ਦਾ ਟੇਸਟ ਜੀਰੇ ਭੁੰਨੇ ਨਾਲ ਹੁੰਦਾ। ਜੀਰਾ ਆਪਣਾ ਚੰਗੀ ਤਰ੍ਹਾਂ ਰੋਸਟ ਹੋ ਗਿਆ, ਬਹੁਤ ਚਿਰ ਹੋ ਗਿਆ ਇਹਨਾਂ ਨੂੰ ਭੁੰਨਦੇ ਨੂੰ। ਮੱਠੀ ਮੱਠੀ ਅੱਗ ਤੇ, ਤੇਜ਼ ਨਹੀਂ ਕਰੀ। ਜੇ ਆਪਾਂ ਤੇਜ਼ ਕਰਦੇ ਫਿਰ ਇਹਨੇ ਕਾਲਾ ਹੋ ਜਾਣਾ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਜੀ। ਲੈ ਲਈ ਆਪਾਂ ਨੇ ਦਹੀਂ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲੈਂਦੇ ਹਾਂ। ਆਪਣੇ ਘਰ ਦੇ ਦੁੱਧ ਦੀ ਦਹੀਂ ਹੈ, ਵਧੀਆ ਗਾੜ੍ਹੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਲੈਂਦੇ ਹਾਂ ਜੀ, ਕਿਉਂਕਿ ਜਦ ਆਪਾਂ ਵਿੱਚ ਇਹਦੇ ਸਮਾਨ ਪਾਵਾਂਗੇ ਫਿਰ ਇਹਨੇ ਗਾੜ੍ਹੀ ਹੋ ਜਾਣਾ ਜ਼ਿਆਦਾ। ਲਓ ਜੀ, ਦਹੀਂ ਆਪਣੀ ਦੇਖੋ ਇੱਦਾਂ ਬਣ ਗਈ। ਹੁਣ ਆਹ ਜਿਹੜਾ ਖੀਰਾ ਲੈਤਾ ਤੇ ਆਪਾਂ ਨੇ, ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਵਿੱਚ ਐਡ ਕਰ ਲੈਂਦੇ ਹਾਂ। ਪਾਣੀ ਇਹਦਾ ਬਾਹਰ ਕੱਢ ਦਿੰਦੇ ਹਾਂ ਸਾਰਾ, ਕਿਉਂਕਿ ਪਾਣੀ ਨਾਲ ਫਿਰ ਜ਼ਿਆਦਾ ਪਤਲਾ ਜਿਹਾ ਹੋ ਜਾਊਗਾ ਜੀ। ਇਸ ਲਈ ਆਪਾਂ ਇਹਦਾ ਪਾਣੀ ਖੀਰੇ ਦਾ ਨਿਚੋੜ ਕੇ ਵਿੱਚ ਪਾਵਾਂਗੇ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਖੀਰੇ ਦੇ ਵਿੱਚ। ਖੀਰੇ ਨੂੰ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਸੁੱਕੇ ਮਸਾਲੇ। ਕਾਲੀ ਮਿਰਚ ਪਾਉਂਦੇ ਹਾਂ, ਕਾਲਾ ਨਮਕ ਪਾ ਲੈਂਦੇ ਹਾਂ, ਧਨੀਆ ਪਾਊਡਰ ਪਾ ਲੈਂਦੇ ਹਾਂ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਮੈਸ਼ ਕਰ ਦਿੰਦੇ ਹਾਂ।
ਆਪਾਂ ਨਹੀਂ ਪਾਉਂਦੇ ਜੀ। ਦੋ ਹਰੀਆਂ ਮਿਰਚਾਂ ਪਾ ਲੈਂਦੇ ਹਾਂ ਬਰੀਕ ਬਰੀਕ ਕੱਟ ਕੇ, ਬਿਲਕੁਲ ਬਰੀਕ ਕਰ ਲੈਂਦੇ ਇਹਨੂੰ। ਲਓ ਜੀ, ਮਿਰਚਾਂ ਆਪਾਂ ਨੇ ਪਾ ਲਈਆਂ, ਕਿਉਂਕਿ ਹੁਣ ਧਨੀਆ ਆਪਣੇ ਕੋਲ ਹੈ ਨਹੀਂ, ਧਨੀਆ ਆਪਾਂ ਨਹੀਂ ਪਾਉਂਦੇ, ਪਰ ਪੁਦੀਨਾ ਆਪਾਂ ਪਾਵਾਂਗੇ। ਚਾਰ ਕੁ ਪੱਤੇ ਆਪਾਂ ਪੁਦੀਨੇ ਦੇ ਲੈ ਲਏ, ਇਹਦੇ ਨਾਲ ਵੀ ਬਹੁਤ ਟੇਸਟ ਰਾਇਤੇ ਦਾ ਵੱਧਦਾ ਜੀ। ਹੁਣ ਆਪਾਂ ਪੁਦੀਨੇ ਨੂੰ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਪੁਦੀਨੇ ਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਦੇ ਹਾਂ। ਹੁਣ ਆਪਣਾ ਰਹਿ ਗਿਆ ਜੀਰਾ। ਜੀਰੇ ਨੂੰ ਵੀ ਆਪਾਂ ਭੁੰਨੇ ਹੋਏ ਜੀਰੇ ਨੂੰ ਵੀ ਰਾਇਤੇ ਦੇ ਵਿੱਚ ਐਡ ਕਰ ਲੈਂਦੇ ਹਾਂ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਮਿਕਸ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜੀ ਦਹੀਂ 'ਚ ਜੀਰਾ ਪਾਇਆ ਹੋਇਆ, ਪਰ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਟੇਸਟ ਆਉਂਦਾ ਵੀ ਹੈ, ਕਿਸੇ ਨੂੰ ਨਹੀਂ ਵੀ ਆਉਂਦਾ। ਦੇਖੋ, ਲਓ ਜੀ, ਲਓ ਜੀ, ਆਪਣਾ Raita ਬਣ ਗਿਆ। ਥੋੜਾ ਜਿਹਾ ਹੁਣ ਇਹਦੇ ਉੱਪਰ ਆਪਾਂ ਜੀ ਆਪਣਾ ਖੀਰੇ ਦਾ Raita ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।